ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਬਾਣੀ ਭਗਤ ਨਾਮਦੇਵ ਜੀ ਕੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਗਹਿਰੀ ਕਰਕੇ ਨੀਂਵ ਖੁਦਾਈ, ਊਪਰ ਮੰਡਪ ਛਾਏ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤਿਨ ਧਰ ਮੂੰਡ ਬੁਲਾਏ। ਆਪਣੇ ਰੈਣ ਬਸੇਰਿਆਂ ਵਾਸਤੇ ਡੂੰਘੀਆਂ ਨੀਹਾਂ ਪੱਟ ਕੇ ਉੱਪਰ ਮਹੱਲ ਉਸਾਰੇ ਜਾਂਦੇ ਨੇ, ਪਰ ਰਹਿਣਾ ਕਿਤਨਾ ਚਿਰ ਪਿਆਰਿਓ? ਸਤਿਗੁਰੂ ਦੇ ਹੁਕਮ ਮੁਤਾਬਿਕ ਇੱਕ ਰਾਤ ਰਹਿਣ ਬਸੇਰਾ ਇੱਕ ਰਾਤ ਦਾ, ਔਰ ਡੂੰਘੀਆਂ ਨੀਹਾਂ ਪੱਟ ਕੇ ਕੋਠੀਆਂ ਮਹਿਲ ਉਸਾਰੇ ਜਾਂਦੇ ਆ। ਭਗਤ ਨਾਮਦੇਵ ਜੀ ਕਹਿੰਦੇ, ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ। ਕਹਿੰਦੇ ਭਲਿਆ ਤੇਰੀ ਉਮਰ ਮਾਰਕੰਡੇ ਰਿਸ਼ੀ ਨਾਲੋਂ ਜ਼ਿਆਦਾ ਤਾਂ ਨਹੀਂ ਨਾ? ਉਸ ਦੀ ਕਹਿੰਦੇ ਉਮਰ ਪਤਾ ਕਿੰਨੀ ਸੀ? ਹਜ਼ਾਰਾਂ ਸਾਲ। ਹਜ਼ਾਰਾਂ ਸਾਲ ਉਮਰ ਮਾਰਕੰਡੇ ਰਿਸ਼ੀ ਦੀ। ਤੇ ਜਿਸ ਵੇਲੇ ਉਹਨੂੰ ਪਤਾ ਲੱਗਾ ਕਿ ਇੱਥੇ ਸਦਾ ਵਾਸਤੇ ਨਹੀਂ ਰਹਿਣਾ, ਹਜ਼ਾਰਾਂ ਸਾਲ ਪਿਆਰੇ ਭੋਗ ਕੇ ਵੀ ਨਹੀਂ ਰਹਿਣਾ, ਤੇ ਸਾਰੀ ਜ਼ਿੰਦਗੀ ਕੱਖਾਂ ਦੇ ਤੀਲਿਆਂ ਦਾ ਘਰ ਬਣਾ ਕੇ ਉਹਨੇ ਗੁਜ਼ਾਰਤਾ। ਤ੍ਰਿਣ ਧਰ, ਤ੍ਰਿਣ ਤੋਂ ਭਾਵ ਪਿਆਰੇ ਕਹਿੰਦੇ ਕੱਖ ਤੀਲਾ, ਮੂੰਡ ਬੁਲਾਏ ਸਿਰ ਤੇ ਛੱਤ ਬਣਾਈ। ਮਾਰਕੰਡੇ ਤੇ ਕੋ ਅਧਿਕਾਈ, ਜਿਨ ਤ੍ਰਿਣ ਧਰ ਮੂੰਡ ਬੁਲਾਏ, ਹਮਰੋ ਕਰਤਾ ਰਾਮ ਸਨੇਹੀ। ਸਾਡਾ ਕਰਨ ਕਰਾਉਣ ਵਾਲਾ ਕੌਣ ਹੈ ਪਿਆਰਿਓ? ਅਕਾਲ ਪੁਰਖ ਪਰਮਾਤਮਾ। ਉਹੀ ਸਾਡਾ ਸਨੇਹੀ ਹੈ, ਉਹੀ ਸਾਡਾ ਮਿੱਤਰ ਹੈ। ਕਾਹੇ ਰੇ ਨਰ ਗਰਬ ਕਰਤ ਹੈ, ਬਿਨਸ ਜਾਏ ਝੂਠੀ ਦੇਹੀ ਰਹਾਉ। ਕਿਉਂ ਮਾਣ ਕਰਦਾ ਹੈ? ਕਿਉਂ ਹੰਕਾਰ ਕਰਦਾ ਹੈ? ਕਿਸ ਚੀਜ਼ ਦਾ ਮਾਣ ਕਰਦਾ ਹੈ? ਮਾਇਆ ਦਾ। ਕਿਸ ਚੀਜ਼ ਦਾ ਮਾਣ ਕਰਦਾ ਹੈ? ਮਹਿਲ ਮਾੜੀਆਂ ਦਾ। ਕਿਸ ਚੀਜ਼ ਦਾ ਮਾਣ ਕਰਦਾ ਹੈ? ਜਾਇਦਾਦਾਂ ਦਾ। ਪਿਆਰਿਆ, ਜਿਸ ਵੇਲੇ ਅਖੀਰ ਨੂੰ ਵਾਜਾ ਵੱਜ ਗਿਆ, ਸਾਰਾ ਕੁਛ ਇੱਥੇ ਰਹਿ ਜਾਣਾ। ਬਿਨਸ ਜਾਏ ਝੂਠੀ ਦੇਹੀ। ਇਸ ਦੇਹੀ ਨੂੰ ਝੂਠੀ ਕਿਹਾ ਪਿਆਰਿਓ, ਸੱਚੀ ਨਹੀਂ ਕਿਹਾ, ਕਿਉਂਕਿ ਬਿਨਸਣ ਵਾਲੀ ਚੀਜ਼ ਹੈ। ਰਹਾਉ। ਮੇਰੀ ਮੇਰੀ ਕੈਰੋਂ ਕਰਤੇ ਦੁਰਯੋਧਨ ਸੇ ਭਾਈ, ਬਾਰਹ ਜੋਜਨ ਛਤਰ ਚਲੇ ਥਾ, ਦੇਹੀ ਗਿਰਜਨ ਖਾਏ। ਹੁਣ ਕੈਰੋਂ ਜਿਹੜੇ ਨੇ, ਕੈਰੋਂ ਤੇ ਪਾਂਡਵਾਂ ਦਾ ਰਾਜ ਆਪ ਜਾਣਦੇ ਹੀ ਹੋ। ਭਰਾਵਾਂ ਭਰਾਵਾਂ ਦੇ ਵਿੱਚ ਯੁੱਧ ਹੋਇਆ, ਔਰ ਯੁੱਧ ਉਦੋਂ ਪਿਆਰਿਓ ਕਿਸ ਕਰਕੇ ਹੁੰਦੇ ਸੀ? ਜਰ, ਜੋਰੂ ਤੇ ਜ਼ਮੀਨ। ਉਸ ਦੀ ਬਾਬਤ ਹੀ ਨਾਮਦੇਵ ਜੀ ਸ਼ਬਦ ਉਚਾਰਨ ਕੀਤਾ। ਜ਼ਮੀਨ ਜਾਇਦਾਦ ਵਾਸਤੇ ਰੌਲਾ ਪੈ ਗਿਆ, ਰਾਜ ਭਾਗ ਵਾਸਤੇ ਰੌਲਾ ਪੈ ਗਿਆ, ਜਨਾਨੀ ਵਾਸਤੇ ਰੌਲਾ ਪੈ ਗਿਆ। ਔਰ ਜਿਸ ਵੇਲੇ ਪਿਆਰਿਓ ਪਾਂਡਵ ਭਰਾ ਦ੍ਰੋਪਦੀ ਨੂੰ ਹਾਰ ਗਏ, ਰੌਲਾ ਪੈ ਗਿਆ। ਕੈਰਵਾਂ ਨੂੰ ਮਾਣ ਹੈ ਕਿ ਸਾਡਾ ਦੁਰਯੋਧਨ ਭਰਾ ਜਿਹੜਾ ਬੜਾ ਬਾਹੂਬਲੀ ਹੈ, ਤੇ ਕਹਿੰਦੇ ਨੇ ਬਾਰਾਂ ਯੋਜਨ ਅਠਤਾਲੀ ਕੋਹ, ਇੱਕ ਯੋਜਨ ਪਿਆਰਿਓ ਚਾਰ ਕੋਹ ਦਾ ਹੁੰਦਾ। ਅਠਤਾਲੀ ਕੋਹ ਦੇ ਵਿੱਚ ਫੌਜ ਦਾ ਖਿਲਾਰਾ ਸੀ, ਤੇ ਕਹਿੰਦੇ ਨੇ ਅਠਾਰਾਂ ਕੂਹਣੀਆਂ ਫੌਜ ਮਰਵਾ ਕੇ, ਭਾਵ ਪੈਦਲ ਚੱਲਦੀ ਹੋਵੇ ਇੰਨੀ ਫੌਜ ਕਿ ਅਠਾਰਾਂ ਖੂਹ ਉਹਦੀ ਧੂੜ ਨਾਲ ਭਰ ਜਾਣ। ਉਹਨਾਂ ਜ਼ਮਾਨੇ 'ਚ ਪੱਕੀਆਂ ਸੜਕਾਂ ਨਹੀਂ ਸੀ ਨਾ, ਕੱਚੇ ਰਸਤੇ ਹੁੰਦੇ ਸੀ। ਕੱਚੇ ਰਸਤੇ 'ਤੇ ਫੌਜ ਦਾ ਖਿਲਾਰਾ, ਤੇ ਜਦੋਂ ਫੌਜ ਨੇ ਚੱਲਣਾ ਧੂੜ ਉੱਡਣੀ, ਕਹਿੰਦੇ ਅਠਾਰਾਂ ਖੂਹ ਉਹਦੀ ਧੂੜ ਦੇ ਨਾਲ ਹੀ ਭਰ ਗਏ। ਬਾਰਾਂ ਯੋਜਨ ਅਠਤਾਲੀ ਕੋਹ ਦਾ ਖਿਲਾਰਾ ਹੈ ਫੌਜ ਦਾ, ਪਰ ਪਿਆਰਿਓ ਜਿਸ ਵੇਲੇ ਯੁੱਧ ਹੋਇਆ ਕੋਈ ਨਹੀਂ ਬਚਿਆ, ਤੇ ਉਹਨਾਂ ਦੀਆਂ ਦੇਹੀਆਂ ਜਿਹੜੀਆਂ ਨੇ ਉਹ ਗਿਰਝਾਂ ਤੋਂ ਵੀ ਨਹੀਂ ਖਾਧੀਆਂ ਗਈਆਂ। ਅੱਜ ਕੱਲ੍ਹ ਗਿਰਝਾਂ ਹੀ ਹੈ ਨਹੀਂ। ਉਸ ਜ਼ਮਾਨੇ ਦੇ ਵਿੱਚ ਗਿਰਝਾਂ ਦੇ ਕੋਲੋਂ ਮਾਸ ਨਹੀਂ ਖਾਧਾ ਗਿਆ। ਦੇਹੀ ਗਿਰਜਨ ਖਾਹੀ, ਸਰਬ ਸੋਇਨ ਕੀ ਲੰਕਾ ਹੋਤੀ, ਰਾਵਣ ਸੇ ਅਧਿਕਾਈ। ਪਿਆਰਿਓ ਸੋਨੇ ਦੀ ਕਹਿੰਦੇ ਲੰਕਾ ਹੈ। ਰਾਵਣ ਬੜਾ ਵੱਡਾ ਮੰਨਿਆ ਹੋਇਆ ਪੰਡਤ ਸੀ, ਚਾਰ ਵੇਦਾਂ ਦਾ ਗਿਆਤਾ ਸੀ, ਪਾਵੇ ਨਾਲ ਕਾਲ ਬੰਨਿਆ ਹੋਇਆ ਸੀ, ਆਉਂਦੀ ਜਾਂਦੀ ਅਗਲੀ ਪਿਛਲੀ ਸਾਰੀ ਸੋਝੀ ਸੀ। ਪਰ ਪਿਆਰਿਓ ਜਿਸ ਵੇਲੇ ਉਹਦੇ ਤੇ ਵੀ ਭਾਣਾ ਵਰਤਿਆ, ਸੋਨੇ ਦੀ ਲੰਕਾ ਵੀ ਸੜ ਕੇ ਸੁਆਹ ਹੋਈ। ਇੱਕ ਲੱਖ ਪੂਤ ਸਵਾ ਲੱਖ ਨਾਤੀ, ਇੰਨਾ ਪਰਿਵਾਰ ਸੀ ਉਹਦਾ ਪਿਆਰਿਓ, ਐਡਾ ਵੱਡੇ ਬੌੜ ਪਰਿਵਾਰ ਵਾਲਾ ਸੀ। ਜਿਸ ਵੇਲੇ ਅਖੀਰੀ ਸਮਾਂ ਆਇਆ, ਲੰਕਾ ਸੋਨੇ ਦੀ ਖਤਮ ਹੋ ਗਈ, ਰਾਜ ਭਾਗ ਜਾਂਦਾ ਰਿਹਾ। ਕਹਾਂ ਭਇਓ ਦਰਬਾਦੇ ਹਾਥੀ, ਖਿੜਮੇ ਭਈ ਪਰਾਈ। ਜਿੱਥੇ ਵੱਡੇ ਵੱਡੇ ਤਬੇਲੇ ਸੀ, ਜਿੱਥੇ ਵੱਡੇ ਵੱਡੇ ਘਰ ਸੀ, ਜਿੱਥੇ ਵੱਡੇ ਵੱਡੇ ਮਹਾਬਲੀ ਰਹਿੰਦੇ ਸੀ, ਜਿੱਥੇ ਵੱਡੇ ਵੱਡੇ ਹਾਥੀ ਬੰਨੇ ਹੁੰਦੇ ਸੀ, ਪਿਆਰਿਓ ਪਲਾਂ ਦੇ ਵਿੱਚ ਲੜਾਈ ਹੋਈ, ਯੁੱਧ ਹੋਇਆ, ਤੇ ਉਹ ਆਪਦੀ ਨਾ ਰਹੀ ਪਰਾਈ ਹੋ ਗਈ।
ਦੁਰਵਾਸਾ ਸਿਉ ਕਰਤ ਠਗੌਰੀ ਜਾਦਵ ਇਹ ਫਲ ਪਾਏ, ਕਿਰਪਾ ਕਰੀ ਜਨੇ ਆਪਣੇ ਉੱਪਰ ਨਾਮਦੇਵ ਹਰ ਗੁਣ ਗਾਏ। ਦੁਰਵਾਸਾ ਰਿਸ਼ੀ ਹੋਇਆ ਪਿਆਰੇ, ਜੰਗਲ ਦੇ ਵਿੱਚ ਭਗਤੀ ਕਰਦਾ ਪਿਆ, ਤੇ ਜਿਹੜੇ ਜਾਦਵ ਕੁਲ ਦੇ ਮੁੰਡੇ ਨੇ ਕ੍ਰਿਸ਼ਨ ਸਮੇਤ, ਜਾਦਵ ਕੁਲ ਦੇ ਮੁੰਡੇ ਡੰਗਰ ਚਾਰਦੇ ਨੇ ਉੱਥੇ। ਤੇ ਤੁਹਾਨੂੰ ਪਤਾ ਹੀ ਹੈ ਕਿ ਜਿਹੜੇ ਡੰਗਰ ਚਾਰਨ ਵਾਲੇ ਆ, ਸਾਰੀ ਦਿਹਾੜੀ ਠੱਠਾ ਮਜ਼ਾਕ ਨਾ ਕਰਨ ਸਮਾਂ ਨਹੀਂ ਲੰਘਦਾ। ਪ੍ਰਸ਼ਾਦੇ ਘਰੋਂ ਬੰਨ੍ਹ ਕੇ ਲਿਆਏ ਸੀ। ਜਿਸ ਬਾਟੀ ਦੇ ਵਿੱਚ ਕੋਈ ਸਬਜ਼ੀ ਭਾਜੀ ਸੀ, ਬਾਟੀ ਖਾਲੀ ਹੋ ਗਈ, ਇੱਕ ਬੱਚੇ ਦੇ ਪੇਟ ਦੇ ਉੱਤੇ ਬੰਨ੍ਹ ਦਿੱਤੀ। ਕਹਿੰਦੇ ਆਓ ਆਪਾਂ ਰਿਸ਼ੀ ਨਾਲ ਮਜ਼ਾਕ ਕਰੀਏ। ਪੇੜ ਤੇ ਬਾਟੀ ਬੰਨ੍ਹ ਕੇ ਰਿਸ਼ੀ ਦੇ ਕੋਲ ਚਲੇ ਗਏ। ਕਹਿਣ ਲੱਗੇ ਰਿਸ਼ੀਵਰ, ਕਹਿੰਦੇ ਦੇਖਿਓ ਇਹਦੇ ਬੱਚਾ ਕਿੰਨੇ ਚਿਰ ਦਾ ਹੈ। ਰਿਸ਼ੀ ਭਗਤੀ 'ਚ ਜੁਟਿਆ ਹੋਇਆ, ਅੱਖਾਂ ਖੁੱਲ੍ਹੀਆਂ, ਅੱਖਾਂ ਲਾਲ ਹੋ ਗਈਆਂ ਵੇਖ ਕੇ ਕਿ ਮੈਨੂੰ ਟਿੱਚਰਾਂ ਕਰਦੇ ਪਏ। ਕਹਿਣ ਲੱਗੇ ਇਹ ਜਿਹੜਾ ਬੱਚਾ ਹੋਏਗਾ ਨਾ, ਇਹ ਤੁਹਾਡੀ ਜਾਦਵ ਕੁਲ ਦਾ ਨਾਸ ਕਰ ਦੇਵੇ। ਬੰਨੀ ਤੇ ਪਿਆਰਿਓ ਬਾਟੀ ਸੀ ਨਾ। ਕਹਿੰਦੇ ਇਹ ਤੁਹਾਡੀ ਜਾਦਵ ਕੁਲ ਦਾ ਨਾਸ ਕਰ ਦੇਵੇਗਾ ਜਿਹੜਾ ਬੱਚਾ ਹੋਵੇਗਾ। ਹੁਣ ਸਰਾਪ ਲੈ ਕੇ ਜਦੋਂ ਮੁੜੇ, ਕ੍ਰਿਸ਼ਨ ਨੂੰ ਕਹਿਣ ਲੱਗੇ ਗਏ ਤਾਂ ਹਾਸਾ ਠੱਠਾ ਕਰਨ ਹਾਂ, ਪਰ ਅਸੀਂ ਤਾਂ ਸਰਾਪ ਲਏ। ਕਹਿੰਦੇ ਜਿਹੜਾ ਬੱਚਾ ਹੋਏਗਾ ਤੁਹਾਡੀ ਜਾਦਵ ਕੁਲ ਦਾ ਨਾਸ ਕਰੇਗਾ। ਹੁਣ ਪਿਆਰਿਓ ਕ੍ਰਿਸ਼ਨ ਨੇ ਕਿਹਾ ਕਿ ਇਸ ਬਾਟੀ ਨੂੰ ਪੱਥਰਾਂ ਦੇ ਉੱਤੇ ਘਸਾ ਦਿਓ। ਹੁਣ ਜਦੋਂ ਬਾਟੀ ਨੂੰ ਪੱਥਰਾਂ ਦੇ ਉੱਤੇ ਘਸਾਉਣ ਡਏ ਨੇ, ਬੜਾ ਸਮਾਂ ਲੱਗ ਗਿਆ ਤੇ ਪਿਆਰਿਓ ਇੱਕ ਜਿਹੜਾ ਤਲੀ ਜਿੰਨਾ ਨੀਵਾਂ ਥਾਂ ਹੁੰਦਾ ਇਹ ਰਹਿ ਗਿਆ। ਤਲੀ ਜਿੰਨਾ ਨੀਵਾਂ ਥਾਂ ਬਾਟੀ ਦਾ ਘਸਦਾ ਨਹੀਂ, ਕਿਉਂਕਿ ਹੱਥ ਘਸਦਾ ਹੈ ਨਾਲ। ਹੁਣ ਉਹਨਾਂ ਨੇ ਉਹ ਤੀਰ ਵਰਗਾ ਬਣ ਗਿਆ, ਛੋਟੀ ਮੱਛੀ ਵਰਗਾ ਬਣ ਗਿਆ ਟੁਕੜਾ, ਚੁੱਕ ਕੇ ਗੰਗਾ ਨਦੀ ਦੇ ਵਿੱਚ ਵਗਾ ਕੇ ਮਾਰਿਆ। ਹੁਣ ਵੱਡੀ ਮੱਛੀ ਨੇ ਸੋਚਿਆ ਕਿ ਕੋਈ ਮੱਛੀ ਹੈ, ਉਸਨੇ ਨਿਗਲ ਲਿਆ। ਜਦੋਂ ਮੱਛੀ ਨੇ ਖਾ ਲਿਆ ਤੇ ਸ਼ਿਕਾਰੀ ਨੇ ਕੁੰਡੀ ਲਾਈ, ਕੁੰਡੀ ਦੇ ਵਿੱਚ ਪਿਆਰਿਓ ਮੱਛੀ ਆ ਗਈ। ਮੱਛੀ ਨੂੰ ਫੜ ਕੇ ਘਰੇ ਲਿਆਇਆ। ਜਦੋਂ ਉਹਨੂੰ ਉਹਦਾ ਪੇਟ ਚਾਕ ਕਰਕੇ ਖਾਣ ਵਾਸਤੇ ਉਹਨੂੰ ਬਣਾਉਣ ਲੱਗਾ ਤੇ ਜਦੋਂ ਉਹਦੇ ਵਿੱਚ ਉਹ ਟੁਕੜਾ ਦੇਖਿਆ, ਕਹਿਣ ਲੱਗਾ ਇਹ ਟੁਕੜਾ ਬੜਾ ਪਿਆਰਾ ਹੈ। ਉਹਨੂੰ ਕੱਢ ਕੇ ਵੇਖਿਆ, ਕਹਿੰਦਾ ਬੜਾ ਚਮਕਦਾ ਹੈ, ਲਿਸ਼ਕਦਾ ਹੈ, ਸੱਜਰਾ ਸੀ ਨਾ ਬਾਟੀ ਦਾ ਘਸਾਇਆ ਹੋਇਆ। ਕਹਿਣ ਲੱਗਾ ਇਹਨੂੰ ਆਪਾਂ ਤੀਰ ਦੇ ਅੱਗੇ ਲਾਵਾਂਗੇ, ਜੰਗਲ ਦੇ ਵਿੱਚ ਸ਼ਿਕਾਰ ਜਾਵਾਂਗੇ, ਇਹਦੇ ਨਾਲ ਸ਼ਿਕਾਰ ਕਰਾਂਗੇ। ਉਹ ਟੋਟਾ ਉਹਨੇ ਤੀਰ ਦਾ ਸ਼ਿਕਾਰ ਕੇ ਸ਼ਿਕਾਰ ਕਰਨ ਵਾਸਤੇ ਤੀਰ ਬਣਾ ਕੇ ਲਾ ਲਿਆ। ਉਧਰੋਂ ਕਿਤੇ ਮੇਲਾ ਸੀ, ਮੇਲੇ ਤੇ ਉਹ ਜਾਦਵ ਮੁੰਡੇ ਜਿਹੜੇ ਸੀ ਨਾ, ਜਿਨ੍ਹਾਂ ਨੇ ਮਖੌਲ ਕੀਤਾ ਸੀ, ਉਹ ਜਾ ਰਹੇ ਨੇ ਤੇ ਉਸ ਜਗ੍ਹਾ ਤੇ ਪਿਆਰਿਓ, ਵੀਰਾਨੀ ਜਗ੍ਹਾ ਤੇ ਜਿੱਥੇ ਜਿੱਥੇ ਕਿਣਕੇ ਗਿਰੇ ਸੀ, ਉੱਥੇ ਨਾ ਵੱਡੇ ਵੱਡੇ ਰੁੱਖ ਪੈਦਾ ਹੋ ਗਏ, ਜੰਗਲ ਸੀ। ਹੁਣ ਜਦੋਂ ਸ਼ਰਾਬ ਦੇ ਨਸ਼ੇ ਦੇ ਵਿੱਚ ਉਹ ਜਾਦਵ ਮੁੰਡੇ ਲੰਘ ਰਹੇ ਨੇ ਤੇ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ, ਜਿਤਨੇ ਮੁੰਡੇ ਮੇਲਾ ਵੇਖਣ ਜਾ ਰਹੇ ਸੀ ਨਾ, ਉਹ ਉਹ ਸਾਰੇ ਮਰ ਗਏ, ਆਪਸ ਵਿੱਚ ਲੜ ਕੇ ਮਰ ਗਏ। ਅਖੀਰ ਕੀ ਹੋਇਆ? ਜਾਦਵ ਕੁਲ ਦਾ ਇੱਕ ਚਿਰਾਗ ਜਿਹੜਾ ਉਹਨਾਂ ਦਾ ਸਲਾਹਕਾਰ ਸੀ ਕ੍ਰਿਸ਼ਨ ਮਹਾਰਾਜ। ਕ੍ਰਿਸ਼ਨ ਮਹਾਰਾਜ ਜੰਗਲ ਦੇ ਵਿੱਚ ਸੁੱਤਾ ਪਿਆ, ਜਿਹੜਾ ਗੋਡਾ ਹੈ, ਗੋਡੇ ਦੇ ਉੱਤੇ ਆਪਣਾ ਪੈਰ ਰੱਖਿਆ ਹੋਇਆ, ਲੰਮੇ ਪਏ ਨੇ, ਗੋਡੇ ਤੇ ਪੈਰ ਰੱਖਿਆ। ਪਿਆਰਿਓ, ਕ੍ਰਿਸ਼ਨ ਮਹਾਰਾਜ ਦੇ ਪੈਰ ਦੇ ਵਿੱਚ ਪਦਮ ਸੀ, ਗੁਰੂ ਨਾਨਕ ਦੇਵ ਜੀ ਦੇ ਪੈਰ ਦੇ ਵਿੱਚ ਪਦਮ ਸੀ। ਉਹ ਪਦਮ ਇੰਨਾ ਚਮਕਦਾ ਸੀ, ਗੁਰੂ ਵੱਲੋਂ ਪ੍ਰਮਾਤਮਾ ਵੱਲੋਂ ਬਖਸ਼ਿਸ਼ਾਂ ਸੀਗੀਆਂ। ਉਹ ਜਿਸ ਵੇਲੇ ਗੋਡੇ ਦੇ ਉੱਤੇ ਆਪਣਾ ਪੈਰ ਰੱਖਿਆ ਪਿਆਰਿਓ, ਦੂਰ ਤੋਂ ਜਦੋਂ ਪਦਮ ਚਮਕਿਆ, ਇਹਨੇ ਨੂੰ ਉਹ ਸ਼ਿਕਾਰੀ ਜਿਹੜਾ ਹੈ ਉਹ ਸ਼ਿਕਾਰ ਖੇਡਣ ਵਾਸਤੇ ਜੰਗਲ ਦੇ ਵਿੱਚ ਆ ਗਿਆ। ਜਦੋਂ ਉਸਨੇ ਹਿਰਨ ਸਮਝ ਕੇ ਉਹਨੂੰ ਸ਼ਿਕਾਰ ਨੂੰ ਤੀਰ ਮਾਰਿਆ ਪਿਆਰਿਓ, ਤੇ ਜਾਦਵ ਕੁਲ ਦਾ ਅੰਤਲਾ ਚਿਰਾਗ ਕ੍ਰਿਸ਼ਨ ਮਹਾਰਾਜ ਵੀ ਉੱਥੇ ਪੂਰਾ ਹੋ ਗਿਆ। ਕਹਿੰਦੇ ਵੀ ਉਹਦਾ ਜੰਗਲ ਦੇ ਵਿੱਚ ਸੰਸਕਾਰ ਵੀ ਨਹੀਂ ਹੋਇਆ। ਸੋ ਕਹਿਣ ਦਾ ਭਾਵ ਕਿ ਦੁਰਵਾਸਾ ਸਿਉ ਕਰਤ ਠਗੌਰੀ, ਦੁਰਵਾਸਾ ਰਿਸ਼ੀ ਦੇ ਨਾਲ ਠੱਗੀ ਕਰਦੇ ਸੀ ਜਾਦਵਾਂ ਦੇ ਮੁੰਡੇ, ਉਹਨੂੰ ਟਿੱਚਰਾਂ ਕਰਦੇ ਸੀ। ਜਾਦਵ ਇਹ ਫਲ ਪਾਏ, ਜਾਦਵਾਂ ਦੀ ਕੁਲ ਨਾਸ ਹੋ ਗਈ। ਕਿਰਪਾ ਕਰੀ ਜਨੇ ਆਪਣੇ ਉੱਪਰ, ਨਾਮਦੇਵ ਹਰ ਗੁਣ ਗਾਏ। ਤੇ ਨਾਮਦੇਵ ਆਪ ਜੀ ਦੇ
ਹਰੀ ਪਰਮਾਤਮਾ ਜੀ ਉਹ ਸਦਾ ਹੀ ਗੁਣ ਗਾਉਂਦਾ ਹੈ। ਸਾਡੇ ਤੇ ਕਿਰਪਾ ਕਰੋ, ਸਾਡੇ ਤੇ ਮਿਹਰ ਭਰਿਆ ਹੱਥ ਰੱਖੋ, ਦੁੱਖਾਂ ਕਲੇਸ਼ਾਂ ਦਾ ਨਾਸ ਕਰੋ, ਭਜਨ ਬਾਣੀ ਦਾ ਪ੍ਰਤਾਪ ਬਖਸ਼ਿਸ਼ ਕਰੋ। ਔਰ ਸਤਿਗੁਰੂ ਸੱਚੇ ਪਾਤਸ਼ਾਹ ਜੀ ਮਨ ਦੇ ਵਿੱਚੋਂ ਅਹੰਕਾਰ ਵਾਲੀ ਪੰਡ ਨੂੰ ਖਤਮ ਕਰ ਦੇਵੋ, ਸਦਾ ਵਾਸਤੇ ਮੁਕਤੀ ਦਾ ਦਾਨ ਬਖਸ਼ਿਸ਼ ਕਰੋ। ਸੋ ਇਹ ਸੀ ਪਿਆਰਿਓ ਅੱਜ ਦਾ ਧਨਾਸਰੀ ਰਾਗ ਵਿੱਚ ਭਗਤ ਨਾਮਦੇਵ ਜੀ ਵੱਲੋਂ ਉਚਾਰਨ ਕੀਤਾ ਹੋਇਆ ਸ਼ਬਦ, ਜੋ ਵਿਆਖਿਆ ਸਿਰ ਸਰਵਣ ਕੀਤਾ ਹੈ। ਧੰਨਤਾ ਦੇ ਯੋਗ ਹੋ, ਕੀਮਤੀ ਸਮਾਂ ਗੁਰੂ ਦਰਾਂ ਤੇ ਲਗਾਉਂਦੇ ਹੋ। ਸਤਿਗੁਰੂ ਸੱਚੇ ਪਾਤਸ਼ਾਹ ਸਮੂਹ ਸਾਧ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨ, ਦਰੋਂ ਕਰੋ ਨਾਮ ਦਾਨ, ਸਿੱਖੀ ਜੀਵਨ ਚੜ੍ਹਦੀ ਕਲਾ, ਦੇਹੀ ਅਰੋਗਤਾ ਤੰਦਰੁਸਤੀਆਂ, ਹਰ ਮੈਦਾਨ ਫਤਿਹ ਬਖਸ਼ਿਸ਼ ਕਰੇ ਸਤਿਗੁਰੂ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।